ਜਿੱਦਾਂ ਮਰਜ਼ੀ ਗਾ ਲਓ, ਸਭ ਮਾਫ ਹੈ। ਮੈਨੂੰ ਜੇਠ ਸੀ ਜਦੋਂ ਵੇ
ਹਾਂ।
ਚੰਨਾ ਮੇਰਾ ਲੈਣ ਆਇਆ, ਮੇਰੀ ਤਾਈ ਨੂੰ ਕਹਿੰਦਾ ਵੇ ਮੈਂ ਤਾਂ ਸੁਣਿਆ ਸੀ ਤਾਇਆ, ਇਹਨੂੰ ਭੜੂਏ ਨੂੰ ਕੌਣ ਸਮਝਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ, ਮੁੰਡਾ ਆਵੇ ਤਾਂ ਨਿਸ਼ੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ।
ਹਾਏ ਨੀ ਉੱਤੋਂ ਬਾਡੀਆਂ ਦਾ ਜ਼ੋਰ, ਬੇਬੇ ਬੜੀ ਸੀ ਬਿਮਾਰ, ਤਾਈਓ ਕੱਲਿਆ ਸੀ ਜੇਠ ਤੇਰਾ ਕਰਕੇ ਤਿਆਰ। ਫੇਰ ਬੌਂਦਲੀ ਵੱਡੀ ਭਰਜਾਈ, ਨੀ ਘਰੇ ਚੱਲ ਕੱਢੂੰ ਰੜਕਾਂ। ਹਾਏ ਵੱਡੇ ਬਾਈ ਨਾ ਕਿਉਂ ਨਾ ਦੱਸ ਆਈ, ਨੀ ਘਰੇ ਚੱਲ ਕੱਢੂੰ ਰੜਕਾਂ।
ਆਇਆ ਜੇਠ ਸੀ ਇੱਕ ਵੇਲੇ ਠੇਕੇ ਉੱਤੋਂ ਰੱਜਿਆ, ਬੂਹਾ ਖੋਲਿਆ ਜਦੋਂ ਸੀ ਤਾਈ ਵਿੱਚ ਵੱਜਿਆ। ਆਇਆ ਜੇਠ ਸੀ ਇੱਕ ਵੇਲੇ ਠੇਕੇ ਉੱਤੋਂ ਰੱਜਿਆ, ਕੁੰਡਾ ਖੋਲਿਆ ਜਦੋਂ ਸੀ ਤਾਈ ਵਿੱਚ ਵੱਜਿਆ। ਵੇਖ ਕੇ ਤਾਏ ਨੂੰ ਬੜਾ ਚੜਿਆ ਸੀ ਗੁੱਸਾ ਵੇ, ਵੇਖ ਕੇ ਤਾਏ ਨੂੰ ਬੜਾ ਚੜਿਆ ਸੀ ਗੁੱਸਾ, ਬਾਪੂ ਹੋਵੇ ਜੇ ਤਾਂ ਚੁੱਪ ਵੇ ਕਰਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ, ਮੁੰਡਾ ਆਵੇ ਤਾਂ ਨਿਸ਼ੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂਓ ਤੋਰਨੀ।
ਹੋ ਕੰਮ ਜੱਟਾਂ ਦੇ ਪੁੱਤਾਂ ਦਾ ਗਲ ਪੈਣਾ ਜੱਟੀਏ, ਦਾਰੂ ਪੀਣੀ ਨਾਲੇ ਠੇਕਿਆਂ ਤੇ ਰਹਿਣਾ ਜੱਟੀਏ।
ਜੀਓ।
ਹਾਏ ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ, ਪੰਡਤਾਂ ਦੇ ਮੁੰਡੇ ਨਾ ਬੁਲਾਉਣ ਕਦੇ ਬੱਕਰੇ। ਨੀ ਨਾ ਬਾਣੀਏ ਹਾਏ ਕਰਨ ਲੜਾਈ, ਨੀ ਘਰੇ ਚੱਲ ਕੱਢੂੰ ਰੜਕਾਂ। ਉਹ ਵੱਡੇ ਬਾਈ ਨਾ ਕਿਉਂ ਨਾ ਦੱਸ ਆਈ, ਨੀ ਘਰੇ ਚੱਲ ਕੱਢੂੰ ਰੜਕਾਂ।
ਜੀਓ ਜੀਓ।
ਪਿਆ ਮੰਜੇ ਤੇ ਸ਼ਰਾਬੀ ਸਾਰੀ ਰਾਤ ਬੋਲਿਆ, ਗਾਲਾਂ ਕੱਢ ਕੇ ਸੀ ਜੇਠ ਨੇ ਕੁਫਰ ਤੋਲਿਆ। ਪਿਆ ਮੰਜੇ ਤੇ ਸ਼ਰਾਬੀ ਸਾਰੀ ਰਾਤ ਬੋਲਿਆ, ਗਾਲਾਂ ਕੱਢ ਕੇ ਸੀ ਜੇਠ ਨੇ ਕੁਫਰ ਤੋਲਿਆ। ਪਤਾ ਨੀ ਕਿਹੜੀ ਗੱਲੋਂ ਕੀਤੀ ਵੀਰੇ ਨੇ ਸਮਾਈ ਵੇ, ਪਤਾ ਨੀ ਕਿਹੜੀ ਗੱਲੋਂ ਕੀਤੀ ਵੀਰੇ ਨੇ ਸਮਾਈ। ਉਹ ਤਾਂ ਓਏ ਨਾ ਕਿਸੇ ਤੋਂ ਅਖਵਾਵੇ, ਕਿਸੇ ਦੇ ਨਾਲ ਨਹੀਂ ਉਹ ਤੋਰਨੀ। ਮੁੰਡਾ ਆਵੇ ਤਾਂ ਨਿਸ਼ੰਗ ਲੈ ਜਾਵੇ, ਕਿਸੇ ਦੇ ਨਾਲ ਨਹੀਂ ਉਹ ਤੋਰਨੀ।
ਹੋ ਪੀਤੀ ਹੋਵੇ ਜੇ ਸ਼ਰਾਬ ਉਹ ਤੋਂ ਰੱਬ ਵੀ ਡਰੇ, ਉਹਨੂੰ ਪੁੱਛ ਲੂੰਗਾ ਜਾ ਕੇ ਨੀ ਮੈਂ ਆਪੇ ਹੀ ਘਰੇ। ਹੋ ਪੀਤੀ ਹੋਵੇ ਜੇ ਸ਼ਰਾਬ ਉਹ ਤੋਂ ਰੱਬ ਵੀ ਡਰੇ, ਉਹਨੂੰ ਪੁੱਛ ਲੂੰਗਾ ਜਾ ਕੇ ਨੀ ਮੈਂ ਆਪੇ ਹੀ ਘਰੇ। ਕਹੇ ਨੀ ਥਰੀਕੇ ਵਾਲਾ ਹੋ ਜਾ ਬਿੱਲੋ ਤਿਆਰ ਹੈ, ਕਹੇ ਨੀ ਥਰੀਕੇ ਵਾਲਾ ਹੋ ਜਾ ਬਿੱਲੋ ਤਿਆਰ, ਮੈਂ ਆਪੇ ਹੀ ਮਨਾ ਲੂੰ ਤੇਰੀ ਤਾਈ, ਨੀ ਘਰੇ ਚੱਲ ਕੱਢੂੰ ਰੜਕਾਂ। ਹਾਏ ਵੱਡੇ ਬਾਈ ਨਾ ਕਿਉਂ ਨਾ ਦੱਸ ਆਈ,
ਕਿਸੇ ਦੇ ਨਾਲ ਨਹੀਂ ਉਹ ਤੋਰਨੀ।
ਹਾਏ ਵੱਡੇ ਬਾਈ ਨਾ ਕਿਉਂ ਨਾ ਦੱਸ ਆਈ, ਨੀ ਘਰੇ ਚੱਲ ਕੱਢੂੰ ਰੜਕਾਂ।
ਕਿਸੇ ਦੇ ਨਾਲ ਨਹੀਂ ਉਹ ਤੋਰਨੀ।
ਵਾਹ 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 ਵਾਹ।